ਹੁਣ ਮੰਗਣ ਵਾਲਾ ਬਿਜ਼ਨਸ ਕਿਹੜਾ ਵਾ?
ਸਭ ਤੋਂ ਨਾਈਸ ਬਿਜ਼ਨਸ ਹੈ ਸਾਡਾ ਇਹ।
ਪੂਰਾ ਘੈਂਟ ਆ। ਕਿੰਨੇ ਪੈਸੇ ਬਣ ਜਾਂਦੇ ਆ?
ਹਾਂਜੀ ਹਾਂਜੀ, ਰੋਜ਼ ਦਾ ਪੱਚੀ ਸੌ ਤਿੰਨ ਹਜ਼ਾਰ ਬਣ ਜਾਂਦਾ ਜੀ ਘੱਟੋ ਘੱਟ।
ਹਾਂ, ਬਹੁਤ ਆ ਫਿਰ ਤਾਂ, ਸਰਕਾਰੀ ਨੌਕਰੀ ਤੋਂ ਟੱਪ ਗਿਆ।
ਹਾਂਜੀ ਹਾਂਜੀ, ਜਾਨੇ ਸਰਕਾਰੀ ਲਵਾ ਰਿਹਾ ਸੀ, ਪੰਜਾਬ ਪੁਲਿਸ ਲੱਗਿਆ ਨਹੀਂ ਮੈਂ ਇਸੇ ਕਰਕੇ।
ਉਹ ਲੱਗਿਆ ਨਹੀਂ।
ਕਿਹੜਾ ਨੌਕਰੀ ਕਰੇ, ਨਖਰਾ ਭੈਣ ਚੋ, ਕਿਹੜਾ ਸਵੇ ਉਹਨਾਂ ਦਾ।
ਐ ਨਜ਼ਾਰਾ ਹੈ ਨਾ।
ਆਹ ਵਧੀਆ ਕੰਮ ਮਿਲ ਕੇ ਨਾਲੇ ਸਹੇਲੀਆਂ ਦੇਖ ਲਈਦੀਆਂ।
Okay bye, love you.
ਜਦੋਂ ਕੋਈ ਵੀਰ ਨੇ ਇਸ ਸਾਧੂ ਨੂੰ ਪੁੱਛਿਆ ਵੀ ਕਿਵੇਂ ਹੈ ਤੁਹਾਡਾ ਕੰਮ, ਵੀ ਤੁਹਾਨੂੰ ਕੁਛ ਬਣ ਜਾਂਦਾ, ਇਹ ਕਹਿੰਦਾ ਵੀ ਸਭ ਤੋਂ ਨਾਈਸ ਹੈ ਸਾਡਾ ਬਿਜ਼ਨਸ। ਇਹ ਆਪਣੀ ਸਰਕਾਰੀ ਨੌਕਰੀ ਛੱਡ ਕੇ ਦੇਖੋ ਇਹ ਕੰਮ ਕਰ ਰਿਹਾ ਏ। ਕਿਹੜਾ ਕਰੇ ਨੌਕਰੀਆਂ, ਪਰ ਇੱਥੇ ਤਾਂ ਨਜ਼ਾਰੇ ਲੈਂਦੇ ਹਾਂ, ਆਥਣੇ ਆਪਦੀ ਪੀਂਦੇ ਹਾਂ, ਆਪਦੀ ਖਾਂਦੇ ਹਾਂ, ਕਿਸੇ ਦੀ ਕੋਈ ਸਰਦਰਦੀ ਨਹੀਂ। ਦੋ ਹਜ਼ਾਰ ਪੱਚੀ ਸੌ ਰੁਪਈਆ ਬਣ ਜਾਂਦਾ। ਜਿਹਨੂੰ ਮੰਗ ਕੇ ਮਿਲ ਜਾਂਦਾ ਨਾ ਦੋਸਤੋ, ਉਹਨੂੰ ਕੀ ਲੋੜ ਹੈ ਕੰਮ ਕਰਨ ਦੀ। ਔਖਾ ਤਾਂ ਗਰੀਬ ਬੰਦੇ ਨੂੰ ਹੁੰਦਾ, ਜਿਹਦੇ ਘਰ ਕਬੀਲਦਾਰੀ ਬਹੁਤ ਵੱਡੀ ਹੁੰਦੀ ਹੈ, ਉਹਨੂੰ ਪਤਾ ਹੁੰਦਾ ਕੰਮ ਤਾਂ ਕਰਨਾ ਹੀ ਪੈਣਾ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।